ਤੇ ਜਿਵੇਂ ਆ ਉਪਰਾਲਾ ਇੱਥੇ ਕੀਤਾ ਗਿਆ ਹੈ, ਇਹਦਾ ਆਪਾਂ ਪੂਰਾ ਲਾਹਾ, ਜਿਵੇਂ ਦੱਸਿਆ ਹੀ ਹੈ ਕਿ ਭਾਈ ਸੁਰਿੰਦਰਪਾਲ ਸਿੰਘ ਜੀ, ਬਾਬਾ ਸੁਰਿੰਦਰਪਾਲ ਸਿੰਘ ਤੇ ਬਾਬਾ ਗੁਲਾਬ ਸਿੰਘ, ਇਹਨਾਂ ਰਲ ਕੇ ਉਪਰਾਲਾ ਕੀਤਾ ਵੀ ਆਪਾਂ ਪੈਸੇ ਦੀ ਲੋੜ ਨਹੀਂ, ਬਾਹਰੋਂ ਕਿਤੋਂ ਮੰਗਣ ਦੀ ਲੋੜ ਨਹੀਂ, ਆਪਾਂ ਸਾਰੇ ਬਸ ਤੇ ਇੰਨਾ ਕਿਤੇ ਆਪਾਂ ਕਰ। ਹੁਣ ਵੇਖੋ ਕਿੱਡੇ ਕਿੱਡੇ ਜਥੇ ਸੱਦੇ ਹੋਣਗੇ, ਕਈ ਕੀਰਤਨੀਏ ਆਏ ਨੇ, ਵੱਡੇ ਵੱਡੇ ਪ੍ਰਚਾਰਕ ਜਿਨ੍ਹਾਂ ਦਾ ਨਾਮ ਪੰਥ ਵਿੱਚ, ਉਹ ਵੀ ਆਏ ਇੱਥੇ ਕੀਰਤਨ ਕਰ ਗਏ, ਤੁਹਾਨੂੰ ਸੁਣਾ ਗਏ। ਤਿੰਨ ਤਿੰਨ ਚਾਰ ਚਾਰ ਜਥੇ ਵੀ ਆਏ ਇੱਥੇ ਸਟੇਜਾਂ ਦੇ ਉੱਤੇ, ਇਹ ਆਪ ਵੀ ਬਾਬਾ ਜੀ ਨੇ ਕੀਰਤਨ ਕੀਤਾ ਤੇ ਕਈ ਲੱਖ ਲੱਖ ਲਾ ਕੇ ਉਹਨਾਂ ਨੂੰ ਸੱਦਦੇ ਐ, ਪ੍ਰੋਗਰਾਮ ਕਰਾਂਦੇ ਘੰਟਾ, ਲੱਖ ਰੁਪਈਆ ਦੇ ਕੇ ਫਿਰ ਬੁਲਾਉਂਦੇ ਐ। ਤੁਹਾਨੂੰ ਤੇ ਫ੍ਰੀ ਨੂੰ ਸੁਣਨ ਵਾਸਤੇ ਮਿਲ ਗਿਆ, ਸਾਨੂੰ ਫਿਰ ਥੋੜਾ ਜਿਹਾ ਤੇ ਕਰ ਹੀ ਲੈਣਾ ਚਾਹੀਦਾ ਨਾ। ਬਹਿਣ ਦਾ ਹੀ ਕੰਮ ਕਰਨਾ ਹੈ, ਹੋਰ ਤੇ ਕੁਝ ਨਹੀਂ ਕਰਨਾ। ਛਕਣਾ ਹੈ, ਇੱਕ ਛਕਣ ਦੀ ਸੇਵਾ ਹੈ, ਬਸ ਛਕਣਾ ਪੈਣਾ, ਉਹਦੀ ਸੇਵਾ ਹੈ, ਦੰਦ ਘਸਾਈ, ਉਹ ਇੰਨੇ ਕੁ ਹੋਣਾ, ਲੰਗਰ ਦਾ ਪ੍ਰਬੰਧ ਵੀ ਕਰ ਲੈਣਾ। ਨਾ ਵੀ ਕੋਈ ਬਾਹਰੋਂ ਬਾਹਰੋਂ ਹਿੱਸਾ ਪਾਵੇ ਤਾਂ ਵੀ ਕੰਮ ਚੱਲ ਜਾਣਾ। ਜਿਵੇਂ ਕੋਈ ਬੰਦਾ ਬਿਮਾਰ ਸੀ ਤੇ ਉਹ ਗਿਆ ਡਾਕਟਰ ਕੋਲ, ਵੈਦ ਕੋਲ ਗਿਆ। ਵੈਦ ਕਹਿੰਦਾ ਹੈ ਬਦਾਮ ਪਾ ਕੇ, ਸੌਂਗੀ ਪਾ ਕੇ, ਮਗਜ ਚਾਰੇ ਪਾ ਕੇ, ਦੁੱਧ 'ਚ ਚੰਗੀ ਤਰ੍ਹਾਂ ਰਿੰਨ ਕੇ, ਫੂਕਾਂ ਮਾਰ ਕੇ, ਠੰਡਾ ਕਰਕੇ ਪੀਣਾ, ਠੀਕ ਹੋ ਜਾਏਗਾ, ਤੇਰੀ ਕਮਜ਼ੋਰੀ ਦੂਰ ਹੋ ਜੂ। ਉਹ ਕਹਿੰਦਾ ਮੈਂ ਗਰੀਬ ਬੰਦਾ, ਨਾ ਮੇਰੇ ਕੋਲੇ ਸੌਂਗੀ, ਨਾ ਮੇਰੇ ਕੋਲੇ ਬਦਾਮ, ਨਾ ਮੇਰੇ ਕੋਲੇ ਕਾਜੂ, ਨਾ ਮੇਰੇ ਕੋਲੇ ਮਗਜ ਤੇ ਨਾ ਮੇਰੇ ਕੋਲੇ ਦੁੱਧ। ਉਹ ਕਹਿੰਦੇ ਚੱਲ ਦੁੱਧ ਵੀ ਤੈਨੂੰ ਦਿੰਨੇ ਆ, ਕਾਜੂ ਵੀ ਤੈਨੂੰ ਦਿੰਨੇ ਆ, ਮਗਜ ਵੀ ਤੈਨੂੰ ਦਿੰਨੇ ਆ, ਬਦਾਮ ਵੀ ਤੈਨੂੰ ਦਿੰਨੇ ਆ, ਸਾਰਾ ਕੁਝ ਰਗੜ ਰੁਗੜ ਕੇ ਦੁੱਧ ਗਰਮ ਕਰਕੇ ਦਿੰਨੇ ਆ, ਫਿਰ ਤੂੰ ਕੀ ਕਰੇਂਗਾ, ਤੂੰ ਕੀ ਕਰੇਂਗਾ? ਕਹਿੰਦਾ ਆਪਾਂ ਤੇ ਬਸ ਫਿਰ ਫੂਕਾਂ ਦੀ ਸੇਵਾ ਹੀ ਕਰ ਸਕਦੇ ਹਾਂ, ਵੀ ਜਿਹੜੀ ਵਿੱਚ ਫੂਕਾਂ ਮਾਰਨ ਵਾਲਾ ਕੰਮ ਹੈ ਇੰਨਾ ਕੁ ਮੈਂ ਕਰਨਾ, ਬਾਕੀ ਤੇ ਫਿਰ ਉਹਨਾਂ ਨੇ ਕਰ ਹੀ ਦੇਣਾ। ਤੇ ਸਾਡਾ ਤੇ ਕੰਮ ਫੂਕਾਂ ਵਾਲਾ ਹੀ ਹੋ ਗਿਆ ਨਾ ਥੋੜਾ ਜਿਹਾ, ਆਪਾਂ ਛਕਣਾ ਹੀ ਹੈ। ਵੱਡੇ ਵੱਡੇ ਪ੍ਰਚਾਰਕ ਆਉਣੇ, ਜਥੇ ਆਉਣੇ, ਬੁਲਾਉਂਦੇ ਹੀ ਹੈ ਸਾਰਿਆਂ ਨੂੰ, ਤੇ ਸਾਡਾ ਤੇ ਸੁਣਨ ਦਾ ਹੀ ਕੰਮ ਰਹਿ ਜਾਂਦਾ ਮਗਰ ਫਿਰ ਵੀ ਬੈਠੋ ਜੀ, ਸੁਣੋ ਜੀ, ਅੰਮ੍ਰਿਤ ਛਕ ਲਓ, ਕਕਾਰ ਤੱਕ ਵੀ ਫ੍ਰੀ ਮਿਲਦੇ, ਵੀ ਕਕਾਰ ਵੀ ਲੈ ਲੈ ਭਾਈ, ਤੂੰ ਆ ਸਹੀ, ਤੂੰ ਛਕ ਸਹੀ, ਤੂੰ ਸਿੰਘ ਬਣ ਜਾ, ਗੁਰੂ ਵਾਲਾ ਬਣ ਜਾ। ਮਤਲਬ ਅੱਜ ਕੱਲ੍ਹ ਤੇ ਨਿਆਣਿਆਂ ਕਹਿਣ ਨਾ ਮੋਟਰਸਾਈਕਲ ਲੈਣਾ, ਡੈਡੀ ਕੋ ਬੁਲਟ ਲੈ ਲੈ, ਸਿੰਘ ਬਣ ਜਾ, ਲੈ ਤੈਨੂੰ ਮੈਂ ਬੁਲਟ ਲੈ ਦਿੰਦਾ। ਪਿਓ ਕਹਿ ਦੂ ਮੈਂ ਗੱਡੀ ਤੱਕ ਲੈ ਦਿੰਦਾ, ਆ ਜਾ ਤੂੰ, ਲੈ ਤੂੰ ਗੱਡੀ ਹੀ ਲੈ ਲੈ, ਤੂੰ ਥਾਰ ਹੀ ਲੈ ਲੈ, ਜਾ ਕਰ ਲੈ ਚਾਅ ਪੂਰੇ ਆਪਣੇ, ਤੂੰ ਸਿੰਘ ਬਣ ਜਾ, ਮਾੜਾ ਜਿਹਾ ਇੱਧਰ ਲੱਗ ਤੇ ਸਹੀ, ਤੂੰ ਤੁਰ ਤੇ ਸਹੀ ਇਸ ਪਾਸੇ। ਤਾਂ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਮਨ ਬਣਾਉਣਾ ਆਪਾਂ, ਢਿੱਲ ਨਹੀਂ ਕਰਨੀ, ਗੁਰਸਿੱਖੀ ਨਾਲ ਜੁੜੇ ਰਹੀਏ ਤਾਂ ਹੀ ਜਾਨ ਸੌਖੀ ਰਹੇਗੀ। ਪਿਆਰ ਦਾ ਮਨ ਭਰ ਕੇ ਰੱਖੋ। ਇੱਕ ਸੈਕਿੰਡ ਲਈ ਵੀ ਜਦੋਂ ਮਨ ਪਿਆਰ ਤੋਂ ਖਾਲੀ ਹੋ ਜਾਂਦਾ ਨਾ ਤੇ ਮਨ ਉਦਾਸ ਹੋ ਜਾਂਦਾ। ਪਿਆਰ ਦੇ ਭਰੇ ਰਹਾਂਗੇ, ਖਿੜੇ ਖਿੜੇ ਰਹਾਂਗੇ, ਆਨੰਦ ਚ ਰਹਾਂਗੇ, ਮਸਤ ਰਹਾਂਗੇ।
ਬਸ ਪਿਆਰ ਸਾਨੂੰ ਸਵਾਰੇ। ਪਿਆਰ ਕਿਸੇ ਨਾਲ ਕਰੀਏ ਲੜਨ ਲਈ ਨਹੀਂ ਕਰੀਦਾ ਹੁੰਦਾ, ਆਪਣੇ ਆਪ ਨੂੰ ਸਵਾਰਨ ਲਈ ਕਰੀਦਾ। ਮੈਂ ਪਾਤਸ਼ਾਹ ਨੂੰ ਪਿਆਰ ਕਰਦਾ ਤੇ ਉਹ ਸਾਨੂੰ ਇੰਨਾ ਸਵਾਰ ਦਵੇ ਕਿ ਸਾਡੀਆਂ ਮਹਿਕਾਂ ਫਿਰ ਦੂਰ ਤੱਕ ਜਾਣੀਆਂ ਚਾਹੀਦੀਆਂ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ, ਆਪ ਜੀ ਨੇ ਦੂਰੋਂ ਨੇੜਿਓਂ ਪਹੁੰਚ ਕੇ ਦਰਸ਼ਨ ਦਿੱਤੇ ਨੇ। ਅਰਦਾਸ ਨਹੀਂ ਜਿੰਨਾ ਚਿਰ ਹੁੰਦੀ ਓਨਾ ਚਿਰ ਨਹੀਂ ਜਾਣਾ, ਮੁੱਖ ਵਾਕ ਸੁਣ ਕੇ ਜਾਣਾ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਤਸ਼ਾਹ ਦੇ ਮੁੱਖ ਵਾਕ ਸੁਣਨੇ ਨੇ ਸਾਰਿਆਂ ਨੇ ਬਹਿ ਕੇ, ਫਿਰ ਗੁਰੂ ਗ੍ਰੰਥ ਸਾਹਿਬ ਜਾਣਗੇ, ਫਿਰ ਆਪਾਂ ਚੱਲਾਂਗੇ। ਰਾਤ ਤੇ ਮੈਨੂੰ ਲੱਗਦਾ 11:30 ਵਜੇ ਭੋਗ ਪਿਆ ਸੀ ਨਾ, 11:30 ਵੱਜ ਗਏ ਸੀ। ਅੱਜ ਤੇ ਮੈਨੂੰ ਲੱਗਦਾ ਅਜੇ 11 ਤੇ ਅੱਜ ਵੀ ਵੱਜ ਗਏ। ਮੈਂ ਸੋਚਣ ਲੱਗਾ ਵੀ ਅਜੇ 10 ਹੀ ਵੱਜੇ ਆ, 11 ਤੇ ਹੁਣ ਵੀ ਵੱਜ ਚੱਲੇ ਆ। ਵੇਖੋ ਕਿੰਨਾ ਟਾਈਮ ਹੋ ਗਿਆ। ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਆਪਾਂ ਗੁਰੂ ਸਾਹਿਬ ਜਾਣਗੇ ਅੱਗੇ ਅੱਗੇ, ਅੱਜ ਲਾਸਟ ਦਿਨ ਹੈ ਇਹਨਾਂ ਦਾ ਪੰਜਵਾਂ। ਅਰਦਾਸ ਹੋ ਕੇ ਮੁੱਖ ਵਾਕ ਸੁਣ ਕੇ ਨਾ ਫਿਰ ਆਪ ਜੀ ਨੇ ਚਾਲਾ ਪਾਉਣਾ ਸਾਰਿਆਂ ਨੇ। ਧੰਨਵਾਦ ਸਾਰੇ ਜਿੰਨੇ ਵੀ ਇੱਥੇ ਜਥੇ ਆਏ, ਕੀਰਤਨੀਏ ਪ੍ਰਚਾਰਕ ਆਏ, ਤਕੜੇ ਹੋ ਕੇ ਬਸ ਪ੍ਰਚਾਰ ਕਰੀਏ। ਮੇਰੀ ਤੇ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ, ਕਮਰ ਕੱਸੇ ਕਰਕੇ ਵੀ ਹਾਂ ਚਲੋ ਇੱਕ ਜੁੜੇ ਦੋ ਜੁੜੇ, ਤਕੜੇ ਹੋ ਕੇ ਕਰੀਏ ਤੇ ਕੋਈ ਵੱਡੀ ਗੱਲ ਨਹੀਂ ਹੈ। ਮਤਲਬ ਜੇ ਸਾਰੇ ਜਣੇ ਹਿੰਮਤ ਕਰ ਲੈਣ ਨਾ ਤੇ ਫਿਰ ਕੋਈ ਗੱਲ ਨਹੀਂ ਆ। ਇੱਕ ਲਾਈਟ ਲਾ ਦਿਓ ਕੁਛ ਨਹੀਂ ਚਾਨਣ ਹੋਣਾ, 15 20 50 ਲਾਈਟਾਂ ਲੱਗੀਆਂ ਹੁਣ ਚਾਨਣ ਹੀ ਚਾਨਣ ਹੋ ਜਾਂਦਾ ਸਾਰੇ ਪਾਸੇ। ਜਦੋਂ 50 ਬੰਦੇ ਕਮਰ ਕੱਸੇ ਤੋਂ ਕਰਕੇ ਤੁਰ ਪੈਣ, ਮੈਂ ਕਹਿੰਦਾ ਕਿਹੜਾ ਖੜ ਸਕਦਾ ਇੱਥੇ। ਹੁਣ ਅਗਲੇ ਵੱਡੇ ਵੱਡੇ ਐਕਟਰਾਂ ਨੂੰ ਲਿਆ ਕੇ ਖਿਲਾਰ ਕੇ ਕਹਿਣਗੇ ਲਓ ਜੀ ਆਹ ਐਕਟਰ ਆਇਆ ਜੀ ਫਲਾਣੇ ਦੇਸ਼ ਚੋਂ। ਆ ਮੈਂ ਪਿੱਛੇ ਜੇ ਵੇਖਿਆ, ਚਲੋ ਕਰ ਹੀ ਲੈਣਾ ਗੱਲ ਥੋੜੀ ਜੀ। ਸਭਾ ਦਾ ਜਿੱਦਣ ਲਾਈਵ ਸੀ ਨਾ ਜੀ, ਇੱਧਰ ਸੁਣਿਓ, ਸੁਣ ਰਹੇ ਹੋ ਜੀ, ਸਭਾ ਦਾ ਲਾਈਵ ਸੀ ਸਭਾ, ਉਦਣ ਤਰੀਕ ਸੀ 26 ਰਾਤ, 25 ਰਾਤ ਸੀ ਮੇਰਾ ਖਿਆਲ। ਤੇ ਮੈਂ ਲਾਈਵ ਇਦਾਂ ਵੇਖ ਰਿਹਾ YouTube ਦੇ ਉੱਤੇ, ਜਿਹੜੇ ਈਸਾਈ ਧਰਮ ਦਾ ਪ੍ਰਚਾਰ ਕਰਦੇ ਨੇ, ਇੱਕ ਪ੍ਰਚਾਰਕ ਨੂੰ 52,000 ਬੰਦਾ ਲਾਈਵ ਸੁਣ ਰਿਹਾ ਸੀ, ਇੱਕ ਨੂੰ ਸੁਣ ਰਿਹਾ ਸੀ 60-61,000, ਇੱਕ ਨੂੰ 40,000, ਇੱਕ ਨੂੰ 5,000, 7,000। ਇੱਕ ਚੰਡੀਗੜ੍ਹ ਤੋਂ ਲਾਈਵ ਚੱਲ ਰਿਹਾ ਸੀ, ਇੱਕ ਚੱਲ ਰਿਹਾ ਸੀ ਫਤਿਹ ਉਧਰੋਂ ਆਪਣਾ ਜਲੰਧਰ ਤੋਂ ਲਾਈਵ ਚੱਲ, ਇੱਕ ਗੁਰਦਾਸਪੁਰ ਤੋਂ। ਪੰਜਾਬ ਦੇ ਸੀ ਸਾਰੇ ਪ੍ਰੋਗਰਾਮ। ਟੋਟਲ ਗਿਣਤੀ ਸੀ 1.75 ਲੱਖ ਬੰਦਾ ਲਾਈਵ ਸੁਣ ਰਿਹਾ ਸੀ ਨੈੱਟ ਤੇ। ਕ੍ਰਿਸਮਸ ਸੀ ਨਾ ਉਹਦੇ, ਪਰ ਉਹਦੇ ਉਹ ਵੀ ਰਾਤ ਸੀ ਜਿੱਦੇ ਸਾਹਿਬਜ਼ਾਦੇ ਆਖਰੀ ਰਾਤ ਬੁਰਜ ਵਿੱਚ ਕੱਟੀ। ਤੇ ਜਿਹੜਾ ਫਤਿਹਗੜ੍ਹ ਸਾਹਿਬ ਤੋਂ ਲਾਈਵ ਚੱਲਦਾ ਸੀ ਉਹਨੂੰ ਸੁਣਦਾ ਸੀ 3000 ਬੰਦਾ, ਦੂਜੇ ਪਾਸੇ 1.75 ਲੱਖ। ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ ਉਦਣ ਨਾ, ਮੈਂ ਸੱਚੀ ਦੱਸਦਾ, ਮੈਂ ਵੇਖੀ ਤੇ ਗਿਆ ਤੇ ਮੈਂ ਸਾਹਿਬਜ਼ਾਦਿਆਂ ਵਾਲਾ ਵੀ ਲਾਇਆ।
ਤੇ ਮੈਂ 3-4 ਘੰਟੇ ਉਦੋਂ ਬਾਅਦ ਸੌਂ ਨਹੀਂ ਸਕਿਆ। ਮੇਰੀ ਧੜਕਣ ਤੇਜ਼ ਹੋਈ ਰਹੀ ਵੀ ਯਾਰ ਆਹ ਕੀ ਹੋ ਰਿਹਾ। ਧਰਤੀ ਪੰਜਾਬ ਦੀ। ਮਾੜਾ ਨਹੀਂ ਕਿਸੇ ਨੂੰ ਕਹਿੰਦੇ, ਉਹ ਆਪਣੀ ਜਗ੍ਹਾ ਠੀਕ ਹੋਣਗੇ, ਪਰ ਇੱਕ ਤਕਲੀਫ ਹੋਈ ਵੇਖ ਕੇ ਵੀ ਯਾਰ ਅਸੀਂ ਤੁਰ ਕਿੱਧਰ ਪਏ ਹਾਂ। ਉਹਨਾਂ ਕੋਲ ਤੇ ਯਾਰ ਏਡੇ ਏਡੇ ਦੇਸ਼ ਨੇ ਉਹਨਾਂ ਦੇ, America, Canada, Jesus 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 Jesus, Europe ਸਾਰਾ Jesus Jesus, Australia Jesus, New Zealand Jesus. Bharat ਦੇ ਵਿੱਚ ਨਿੱਕੀ ਜਿਹੀ ਸਟੇਟ ਪੰਜਾਬ ਜਿੱਥੇ ਕਲਗੀਆਂ ਵਾਲਾ ਤੇ ਅਸੀਂ ਰੱਖਣਾ ਨਾ, ਇਹ ਤੇ ਨਾ ਖੋਵੋ ਸਾਡੇ ਤੇ। ਮੈਂ ਤੇ ਉਹਨਾਂ ਨੂੰ ਬੇਨਤੀ ਹੀ ਕਰ ਸਕਦਾ। ਮੈਂ ਵੇਖੋ ਜੇ ਕੋਈ ਸੁਣਦਾ ਹੈ, ਮੇਰੀ ਕਲਿੱਪ ਪਹੁੰਚ ਜਾਏ ਕਿਤੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰ ਸਕਦਾ ਵੀ ਤੁਹਾਡੇ ਕੋਲੇ ਬਹੁਤ ਦੇਸ਼ ਨੇ, ਤੁਹਾਡਾ ਜੀਸਸ ਜੀਸਸ ਬਹੁਤ ਫੈਲਿਆ ਹੋਇਆ, ਬਹੁਤ ਚੰਗਾ ਹੈ। ਅੱਧਾ ਭਾਰਤ ਪਰਲਾ ਸਾਊਥ ਏਸ਼ੀਆ ਜਿਹੜਾ ਨਾ, ਸਾਊਥ ਇੰਡੀਆ, ਉਹ ਸਭ ਉਹਦੇ ਵਿੱਚ ਬਹੁਤ ਈਸਾਈ ਨੇ, ਬਹੁਤ ਗੋਰੇ 50 ਸਾਲ ਵੱਧ ਰਹੇ ਆ ਉੱਧਰ, ਉਧਰ ਈਸਾਈ ਜ਼ਿਆਦਾ ਨੇ। ਤੇ ਮੇਰੀ ਤੇ ਇਹਨਾਂ ਪ੍ਰਚਾਰਕਾਂ ਨੂੰ ਹੀ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਚੰਗੇ ਕੰਮ ਕਰੋ, ਲੋਕਾਂ ਨੂੰ ਜੋੜੋ, ਪਰ ਇਹਨਾਂ ਨੂੰ ਇੰਨਾ ਹੀ ਕਹਿ ਦਿਓ ਵੀ ਜਿੱਥੇ ਜੁੜੇ ਹੋ ਤੁਸੀਂ ਜੁੜੇ ਰਹੋ। ਇਹਨਾਂ ਨੂੰ ਇੰਨੀ ਸਿੱਖਿਆ ਦਿਓ। ਸਾਡੀ ਇਹ ਨਹੀਂ ਮੰਨਦੇ, ਚਲੋ ਤੁਹਾਡੀ ਮੰਨ ਲੈਣ, ਪਰ ਤੁਹਾਡੇ ਕੋਲੇ ਦੇਸ਼ਾਂ ਦਾ ਘਾਟਾ ਨਹੀਂ। ਜੀਸਸ ਜੀਸਸ ਕਰਨ ਵਾਲੇ ਤੇ ਸਾਰੇ ਹੀ ਨੇ। ਸਾਡਾ ਤੇ ਨਿੱਕਾ ਜਿਹਾ ਪੰਜਾਬ ਹੈ ਜਿਹੜਾ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਕਰਦਾ। ਜੇ ਇਹ ਵੀ ਖੋਹ ਲੋਗੇ ਤੇ ਅਸੀਂ ਕਿੱਥੇ ਕਹਾਂਗੇ ਕਲਗੀਆਂ ਵਾਲਾ। ਜੇ ਇਹ ਸਟੇਟਾਂ ਵੀ ਸਾਡੀਆਂ ਖਤਮ ਹੋ ਗਈ, ਇਹ ਛੋਟੀ ਜਿਹੀ ਸਟੇਟ ਹੈ, ਇਹਦੇ ਵਿੱਚ 15 ਲੱਖ ਤੋਂ ਵੱਧ ਤੇ ਈਸਾਈ ਬਣ ਗਏ ਆ ਜੀ, ਆਉਣ ਵਾਲੇ ਸਮੇਂ 'ਚ ਬਣਨਗੇ। ਮਾਝੇ ਦੇ ਵਿੱਚ ਪਿੰਡ ਪਿੰਡ ਚਰਚ ਬਣ ਗਈ ਹੈ, ਪਿੰਡ ਪਿੰਡ ਚਰਚ ਬਣ ਗਈ ਹੈ ਮਾਝੇ 'ਚ। ਗੁਰਦੁਆਰਾ ਇੱਕ, ਚਰਚਾਂ ਦੋ, ਇਦਾਂ ਦੇ ਪਿੰਡ ਵੀ ਨੇ। ਤੇ ਆਪਣੇ ਪਿੰਡਾਂ 'ਚ ਵੀ ਬਣਨਗੀਆਂ, ਆਉਣ ਵਾਲੇ ਸਮੇਂ 'ਚ ਇਦਾਂ ਹੀ ਹੋਏਗਾ। ਤੇ ਮੇਰੀ ਉਹਨਾਂ ਨੂੰ ਹੱਥ ਜੋੜ ਕੇ ਇੰਨੀ ਵੀ ਬੇਨਤੀ ਹੈ ਸਤਿਕਾਰ ਨਾਲ ਬਈ ਸਾਨੂੰ ਤੁਸੀਂ ਇੰਨਾ ਕੁ ਸਾਡਾ ਕਲਗੀਆਂ ਵਾਲੇ ਪਾਤਸ਼ਾਹ ਦਾ ਏਰੀਆ, ਅਸੀਂ ਕਹਿ ਸਕੀਏ ਅਨੰਦਪੁਰ ਸਾਹਿਬ ਹੈ, ਇਹ ਗੁਰੂ ਰਾਮਦਾਸ ਦਾ ਘਰ ਹੈ, ਇੱਥੇ ਗੁਰੂ ਸਾਹਿਬ ਆਏ, ਆਹ ਏਰੀਏ ਵਿੱਚ ਗੁਰੂ ਸਾਹਿਬ ਦਾ ਹੀ ਜਪ ਤਪ, ਉਹਨਾਂ ਦਾ ਹੀ ਬੋਲਬਾਲਾ ਹੈ। ਅਸੀਂ ਮਾਣ ਕਰਕੇ ਕਹੀਏ, ਇਹ ਕੋਸ਼ਿਸ਼ ਅਸੀਂ ਸਾਰੇ ਹੀ ਕਰੀਏ, ਭਰਾ ਸਾਡੇ ਕਲਗੀਆਂ ਵਾਲੇ ਦਾ ਪ੍ਰਚਾਰ ਕਰਨ ਤੇ ਅਸੀਂ ਸਾਰੇ ਹਿੰਮਤ ਕਰੀਏ। ਤੇ ਮੈਂ ਉਹ ਹੈਰਾਨ ਹੋਇਆ ਸੀ ਵੇਖ ਕੇ ਕਿ ਰਾਤ ਨੂੰ 1.75 ਲੱਖ ਬੰਦਾ ਲਾਈਵ ਸੁਣ ਰਿਹਾ ਤੇ ਸਾਡਾ ਕੱਖ ਵੀ ਨਹੀਂ, 3000 ਬੰਦਾ। ਅੱਛਾ, ਉਹਨਾਂ ਨੇ ਐਕਟਰ ਸੱਦੇ ਹੋਏ ਨੇ, ਇੱਧਰ ਸੁਣਿਓ, ਉਹਨਾਂ ਨੇ ਐਕਟਰ ਸੱਦੇ ਹੋਏ ਪ੍ਰਚਾਰ ਕਰਨ ਲਈ। ਬੰਬੇ ਵਾਲਿਆਂ ਨੇ ਆ ਕੇ ਪ੍ਰਚਾਰ ਕੀਤਾ। ਆ ਜਿਹੜਾ ਪਿੱਛੇ ਜੇ ਪ੍ਰਚਾਰਕ ਫੜਿਆ ਗਿਆ ਬਲਜਿੰਦਰ ਸਿੰਘ ਸੀ ਨਾ, ਜਿਹੜਾ ਜਿਹਨੂੰ ਬਲਾਤਕਾਰ ਦੇ ਕੇਸ ਚ ਅੰਦਰ ਕੀਤਾ, ਉਹਨੇ ਬੰਦੇ ਖਿਲਾਰੇ ਹੋਏ ਕੋਲ, ਉਹ ਵੀ ਬੋਲ ਰਿਹਾ ਸੀ, ਉਹਨੂੰ ਵੀ 60,000 ਬੰਦਾ ਵੇਖ ਰਿਹਾ ਸੀ।
ਉਹਨੇ ਬੰਦੇ ਐਕਟਰ ਖਿਲਾਰੇ ਹੋਏ ਐ ਕੋਲੇ ਖਿਲਾਰ ਕੇ, ਉਹ ਬੋਲ ਰਹੇ ਸੀ ਐਕਟਰ ਵੀ ਸਾਡੇ ਤੇ ਐ ਕਿਰਪਾ ਹੋ ਗਈ ਸਾਡੇ ਤੇ। ਮੈਂ ਇਦਾਂ ਸੋਚਾਂ, ਮੈਂ ਕਿਹਾ ਯਾਰ ਇਹਨਾਂ ਐਕਟਰਾਂ ਤੋਂ ਵੱਡਾ ਤੇ ਦਲਜੀਤ ਹੈ, ਜਿਹੜਾ ਮੁੰਡਾ ਗਾਉਂਦਾ ਦਲਜੀਤ ਦੁਸਾਂਝ, ਵੀ ਉਹ ਐਡਾ ਵੱਡਾ ਐਕਟਰ ਹੈ ਤੇ ਅੱਜ ਦਿਨੇ ਉਹ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਗਿਆ। ਫਤਿਹਗੜ੍ਹ ਸਾਹਿਬ ਮੱਥਾ ਟੇਕਣ ਆਇਆ ਉਹ, ਐਡਾ ਵੱਡਾ ਐਕਟਰ ਹੈ, ਐਡਾ ਵੱਡਾ ਗਾਇਕ ਹੈ। ਤੇ ਮੈਂ ਸੋਚਾਂ ਸ਼੍ਰੋਮਣੀ ਕਮੇਟੀ ਵਾਲੇ ਕਹਿਣ ਵੀ ਜੇ ਲੋਕਾਂ ਤੇ ਅਸਰ ਗਾਉਣ ਵਾਲਿਆਂ ਦਾ ਹੀ ਹੁੰਦਾ ਹੈ, ਵੱਡਾ ਸਾਰਾ 25-30 ਕਿੱਲਿਆਂ 'ਚ ਪੰਡਾਲ ਲਾ ਲੈਣ, ਇਹਨਾਂ ਨੂੰ ਵੀ ਕਹਿ ਦਿਆ ਕਰਨ ਵੀ ਘੰਟਾ ਤੁਹਾਡਾ, ਇੱਕ ਇੱਕ ਗੀਤ ਇਹਨਾਂ ਨੂੰ ਸੁਣਾ ਜਾਓ, ਇਹ ਤੇ ਭੱਜੇ ਆਉਣਗੇ ਦਲਜੀਤ ਵਰਗੇ ਵੀ ਸਾਨੂੰ ਟਾਈਮ ਦਿਓ ਤੁਸੀਂ ਬੋਲਣ ਦਿਓ। ਆ ਜਾ ਇੱਕ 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 ਤੂੰ ਲਾ ਜਾ, ਇੱਕ ਇਹਨਾਂ ਨੂੰ ਧਾਰਮਿਕ ਗੀਤ ਕੋਈ ਕਲਗੀ ਸਾਹਿਬਜ਼ਾਦਿਆਂ ਦਾ ਸੁਣਾ ਜਾ, ਉਹ ਤੂੰ ਸਾਹਿਬਜ਼ਾਦਿਆਂ ਦਾ ਸੁਣਾ ਜਾ। ਮੁੰਡਿਆਂ ਨੂੰ ਜੋੜ ਲੈਣ ਦਿਓ, ਫਿਰ ਇਹਨਾਂ ਨੂੰ ਕਹੋ ਵੀ ਤੁਸੀਂ ਕਲਗੀਆਂ ਵਾਲੇ ਦੇ ਗੁਣ ਗਾਣੇ ਨੇ। 4 ਘੰਟੇ ਰਾਗੀਆਂ ਨੂੰ ਦੇ ਦਿਓ, 4 ਢਾਡੀਆਂ ਨੂੰ ਦੇ ਦਿਓ, 4 ਕਵੀਸ਼ਰਾਂ ਨੂੰ ਦੇ ਦਿਓ, 4 ਪ੍ਰਚਾਰਕਾਂ ਨੂੰ ਦੇ ਦਿਓ, ਤੇ 4 ਘੰਟੇ ਉਹਨਾਂ ਨੂੰ ਵੀ ਦੇ ਦਿਓ ਵੀ ਲੈ ਵੀ ਪੱਗਾਂ ਪੁੱਗਾਂ ਚੱਜ ਦੀਆਂ ਬੰਨ੍ਹ ਕੇ ਆਇਓ ਤੇ ਤੁਸੀਂ ਗੱਲ ਕਲਗੀਆਂ ਵਾਲੇ ਪਾਤਸ਼ਾਹ ਦੀ ਕਰ ਜਾਓ। ਇਹ ਵੱਡੇ ਵੱਡੇ ਐਕਟਰ ਤੇ ਇੱਥੇ ਤੇਰੇ ਦਰ ਤੇ ਝਾੜੂ ਦੇਵਣ ਮਾਲਕ ਮੁਲਕ ਜੰਗੀਰਾਂ ਦੇ, ਦਰਸ਼ ਤੇਰੇ ਨੂੰ ਲੋਚਣ ਸਾਹਿਬਾ ਪੁੱਤਰ ਸ਼ਾਹ ਅਮੀਰਾਂ ਦੇ, ਅਜਮਤ ਵਾਲੇ ਤੇਰੇ ਦਰ ਆ ਕੇ ਬੈਠੇ ਵਾਂਗ ਫਕੀਰਾਂ ਦੇ। ਐਡੇ ਐਡੇ ਐਕਟਰ ਨੇ ਸਾਡੇ ਪੰਜਾਬ ਦੇ ਮੁੰਡੇ ਜਿਹੜੇ ਉੱਥੇ ਬਾਲੀਵੁੱਡ 'ਚ ਨੇ। ਇੱਕ ਆਵਾਜ਼ ਮਾਰ ਲੈ ਨਾ ਸ਼੍ਰੋਮਣੀ ਕਮੇਟੀ, ਮੈਂ ਕਹਿੰਦਾ ਸਿਰ ਭਾਰ ਆਉਣਗੇ, ਤੁਰ ਕੇ ਆ ਜਾਣਗੇ ਬੰਬੇ ਤੋਂ ਇੱਥੇ ਹਾਜ਼ਰੀ ਭਰਨ ਵਾਸਤੇ ਵੀ ਆ ਅਸੀਂ ਇੱਕ ਗੀਤ ਗਾ ਕੇ ਆਉਂਦੇ ਹਾਂ, ਸਾਨੂੰ ਟਾਈਮ ਮਿਲ ਗਿਆ ਕਿਤੇ ਪੰਡਾਲ ਜਿਹਾ ਲਾ ਲਓ ਖੁੱਲਾ ਜਿਹਾ, ਮੁੰਡਿਆਂ ਨੂੰ ਉਹ ਜੋੜ ਦੇਣ, ਜਾ ਜਾ ਵੀ ਸਿੱਖੀ ਦੀ ਗੱਲ ਕਰਕੇ ਜਾ ਇੱਥੇ, ਸਾਨੂੰ ਲੋੜ ਹੈ ਪੱਗ ਦੀ ਅੱਜ, ਸਾਨੂੰ ਸਿੱਖੀ ਦੀ ਲੋੜ ਹੈ ਅੱਜ। ਪਲੈਨਿੰਗ ਤੇ ਕਰਨੀ ਪੈਣੀ। ਉਹ ਤੇ ਮੱਥਾ ਟੇਕਦੇ ਨੇ ਧੱਕੇ 'ਚ ਭੀੜਾਂ 'ਚ ਆ ਕੇ ਮੱਥਾ ਟੇਕ ਕੇ ਜਾਂਦੇ ਨੇ। ਜੇ ਉਹ ਮੱਥਾ ਤਰਸਦੇ ਫਿਰਦੇ ਨੇ, ਕਿਉਂ ਨਹੀਂ ਗਾਉਣਗੇ ਤੁਹਾਡੇ ਲਈ? ਕਿਉਂ ਨਹੀਂ? ਸਾਰਿਆਂ ਨੂੰ ਹਿੰਮਤ ਕਰਕੇ ਆਵਾਜ਼ ਮਾਰ ਦਿਓ ਜਿਹਦੇ ਨਾਂ ਨਾਲ ਸਿੰਘ ਲੱਗਿਆ, ਸਾਨੂੰ ਲੋੜ ਹੈ ਤੁਹਾਡੀ, ਆ ਜਾਓ ਅੱਜ, ਸਾਰੇ ਆ ਜਾਣਗੇ ਵੀ ਆਓ ਸਾਨੂੰ ਪੰਜਾਬ ਬਚਾਉਣਾ ਪੈਣਾ। ਤੁਸੀਂ ਕਹੋ ਇੱਕ ਵਾਰ ਆਵਾਜ਼ਾਂ ਮਾਰ ਤੇ ਸਹੀ, ਆਵਾਜ਼ ਭੱਜੇ ਹੋਣਗੇ ਸਾਰੇ। ਕਿਉਂ ਨਹੀਂ ਆਉਣਗੇ? ਕਿਹੜਾ ਪ੍ਰਚਾਰਕ ਤੁਹਾਡੇ ਤੋਂ ਬਾਹਰ ਹੈ? ਤੁਹਾਡੇ ਤੇ ਮਗਰ ਮਗਰ ਫਿਰਨਗੇ ਸਾਰੇ। ਇੱਕ ਆਵਾਜ਼ ਤੇ ਦਿਓ ਇਹਨਾਂ ਨੂੰ, ਕਹੋ ਆਓ ਆ ਕੇ ਕਰੋ ਪ੍ਰਚਾਰ, ਲੋੜ ਹੈ ਅੱਜ ਦੇ ਸਮੇਂ 'ਚ। ਤੇ ਯਾਦ ਰੱਖਿਓ, ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਹਿ ਰਿਹਾ, ਜੇ ਨਾ ਅਸੀਂ ਗੌਰ ਕੀਤੀ, ਲਿਖ ਕੇ ਲੈ ਲਓ, ਆ ਇੱਥੇ ਬਿਆਨ ਮੇਰਾ ਨੋਟ ਕਰ ਲਓ, ਜਿੱਥੇ ਛਾਪਣਾ ਛਾਪ ਲਓ, ਸਾਂਭ ਕੇ ਵੀਡੀਓ ਰੱਖ ਲਿਓ। 10 ਸਾਲਾਂ ਦੇ ਵਿੱਚ ਵਿੱਚ ਹਰ ਪਿੰਡ ਦੇ ਵਿੱਚ ਇਹਨਾਂ ਨੇ ਚਰਚ ਬਣਾ ਲੈਣੀ ਹੈ, ਹਰ ਪਿੰਡ ਦੇ ਵਿੱਚ ਇਹੀ ਕੁਝ ਹੋਏਗਾ। ਬਹੁਤ ਆਉਣ ਵਾਲਾ ਸਮਾਂ ਇਦਾਂ ਦਾ ਆਉਣਾ। ਉਹਨਾਂ ਨੇ ਬੜੀ ਪਲੈਨਿੰਗ ਕੀਤੀ ਹੋਈ ਹੈ ਪੰਜਾਬ ਵਾਸਤੇ। ਇੱਕ ਇੱਕ ਪ੍ਰਚਾਰਕ ਨੂੰ 70-70 ਲੱਖ ਰੁਪਈਏ ਦਾ ਇੱਕ ਜਿਹੜਾ ਪੈਕੇਜ ਦੇ ਕੇ ਭੇਜਿਆ ਜਾ ਰਿਹਾ ਵੀ ਤੂੰ ਕਰ ਪ੍ਰਚਾਰ ਪੰਜਾਬ ਦੇ ਵਿੱਚ। ਉਹਨਾਂ ਨੂੰ ਘਾਟਾ ਨਹੀਂ, ਉਹਨਾਂ ਨੂੰ ਫੰਡ ਅਮਰੀਕਾ ਕੈਨੇਡਾ ਤੋਂ ਆਉਣਾ ਹੈ, ਉਹਨਾਂ ਨੂੰ ਫੰਡ ਦਾ ਘਾਟਾ ਨਹੀਂ, ਪੈਸਾ ਉਹਨਾਂ ਕੋਲੇ ਬਹੁਤ। ਤੇ ਸਾਡੇ ਤੇ 10-15 ਸਾਲਾਂ 'ਚੋਂ ਭਰਾਵੋ ਮੇਰਿਓ, ਆ ਬੰਦਾ ਤੁਹਾਡੇ ਵਿੱਚ ਬੈਠਾ ਹੈ, ਇਹਨੇ ਮੈਨੂੰ ਦੱਸ, ਵਿੱਚ ਬੈਠਾ ਬੰਦਾ, ਇਹਨੇ ਟੈਂਟ ਲਾਇਆ ਸੀ ਉੱਥੇ, ਮੈਨੂੰ ਕਹਿੰਦਾ ਤੁਹਾਡੇ ਲੰਗਰ ਲੱਗਿਆ ਸੀ ਤੇ ਮੌਜ ਵਿੱਚ ਆ ਸੀ ਤੇ ਉੱਥੇ ਔਖੇ ਬਹੁਤ ਹੋਏ। ਮੈਂ ਕੀ ਹੋਇਆ? ਮੈਨੂੰ ਕਹਿੰਦਾ 3 ਵਜੇ ਆਂਡੇ ਛਿੱਲਣ ਲੱਗੇ। ਮੈਂ ਕਿਹਾ ਫੇਰ? ਕਹਿੰਦਾ 6 ਵਜੇ ਨਾਸ਼ਤਾ ਕਰਨਾ ਸੀ, 6 ਵਜੇ ਤੱਕ ਕਹਿੰਦੇ ਆਂਡੇ ਹੀ ਛਿੱਲ ਛਿੱਲ ਕੇ ਥੱਕ ਗਏ ਮੇਰੇ ਬੰਦੇ। ਮੈਂ ਕਿਹਾ ਯਾਰ ਇਹੋ ਜਿਹਾ ਕੀ ਹੋ ਗਿਆ? ਕਹਿੰਦਾ ਸਵੇਰ ਵੇਲੇ ਆਂਡੇ ਵੀ ਮਿਲਦੇ ਨੇ ਨਾਸ਼ਤੇ ਦੇ ਵਿੱਚ। ਮੈਂ ਕਿਹਾ ਸਾਡੇ ਵਾਲਿਆਂ ਨੂੰ ਤੇ ਸ਼ੁਕਰ ਹੈ ਜੇ ਇਹਨਾਂ ਦੇ ਲੰਗਰ ਦਾ ਪਤਾ ਨਹੀਂ ਲੱਗਾ। ਸਾਡੇ ਵਾਲੇ ਤੇ ਚੌਲਾਂ ਪਿੱਛੇ ਮਰ ਜਾਂਦੇ ਨੇ, ਜਿੱਦਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਉੱਥੇ ਆਂਡੇ ਵੀ ਮਿਲਦੇ ਨੇ, ਇਹਨਾਂ ਨੇ ਤੇ ਭੱਜ ਲੈਣਾ। ਇਹਦੇ ਇਦਾਂ ਦੇ ਨੇ ਸਾਡੇ ਵਾਲੇ, ਇਹਨਾਂ ਨੂੰ ਤੇ ਚੌਲਾਂ ਦੀ ਮੁੱਠੀ ਦੇ ਕੇ ਸਰਸੇ ਵਾਲੇ ਲੈ ਗਏ ਸੀ ਸਾਰੇ ਭਜਾ ਕੇ, ਕੈਂਟਰ ਭਰ ਭਰ ਕੇ ਜਾਣ ਲੱਗ ਗਏ ਸੀ ਉੱਧਰ। ਇਹਨਾਂ ਨੂੰ ਤੇ ਮਾੜਾ ਜਿਹਾ ਪਤਾ ਲੱਗਣਾ ਚਾਹੀਦਾ ਇੱਧਰ ਨੂੰ, ਉਹ ਤੁਰ ਪੈਣਾ ਇਹਨਾਂ ਨੇ। ਤੇ ਭਰਾਵੋ ਮੇਰਿਓ ਭੈਣੋ, ਇਹ ਤੇ ਮਾੜਾ ਜਿਹਾ ਇਸ਼ਾਰਾ ਕੀਤਾ ਅਗਲਿਆਂ ਨੇ, ਜਿੱਧਰ ਨੂੰ ਮਰਜ਼ੀ ਲੈ ਜਾਓ, ਸਾਡੇ ਤੇ ਬੱਚੇ ਪੜ੍ਹਾਉਣਗੇ, ਐਂ ਕਰਨਗੇ, ਐਂ ਕਰਨਗੇ, ਸਾਡਾ ਤੇ ਸਰ ਗਿਆ ਬਸ ਫਿਰ। ਤੇ ਜੇ ਪ੍ਰਚਾਰਕ ਸਾਰੇ ਕਮਰ ਕਸੇ ਕਰੀਏ, ਸ਼੍ਰੋਮਣੀ ਕਮੇਟੀ ਤਕੜੀ ਹੋਵੇ, ਉਹ ਥੋੜ੍ਹੀ ਜਿਹੀ ਪਲੈਨਿੰਗ ਕਰ ਲੈਣ ਤੇ ਸਾਰਾ ਕੁਝ ਹੀ ਠੀਕ ਹੋ ਸਕਦਾ, ਸਾਰਾ ਕੁਝ ਹੀ ਵਧੀਆ ਹੋ ਸਕਦਾ। ਪਰ ਬਸ ਇੱਕ ਦੂਜੇ ਨੂੰ ਆਪਣਾ ਜਿਹੜਾ ਚੱਲ ਰਿਹਾ ਕੰਮ ਆਪਾਂ ਹੁਣ ਅੱਜ ਕੱਲ੍ਹ ਵੇਖ ਹੀ ਰਹੇ ਹਾਂ। ਜਥੇਦਾਰਾਂ ਨੂੰ ਮੈਂ ਕਹਿੰਦਾ ਹੁੰਦਾ ਸੀ ਇਹ ਜੇਬ ਚੋਂ ਕੱਢਦੇ ਐ, ਇਹ ਲੋਕਾਂ ਲਈ ਨੇ ਜਥੇਦਾਰ, ਆਪ ਨਹੀਂ ਇਹ ਮੰਨਦੇ ਹੁੰਦੇ। ਮੈਂ 4 ਸਾਲ ਪਹਿਲਾਂ ਕਿਹਾ ਸੀ ਕਿ ਨਹੀਂ, ਤੇ ਹੁਣ ਉਹ ਸਾਹਮਣੇ ਆਇਆ ਕਿ ਨਹੀਂ ਆਇਆ? ਕਿੱਦਾਂ ਹੁੰਦੀ ਹੈ? ਜਿਹੜੀਆਂ ਗੱਲਾਂ ਕਹਿੰਦਾ ਸੀ ਅਗਲਾ ਕਹਿੰਦਾ ਇਹ ਐਵੇਂ ਬੋਲਦਾ, ਝੂਠ ਬੋਲਦਾ, ਇਦਾਂ ਕਰਦਾ, ਪਰ ਸੱਚ ਹੈ, ਸੱਚ ਹੈ, ਇਦਾਂ ਹੀ ਹੋ ਰਿਹਾ। ਸਾਨੂੰ ਕਹਿੰਦੇ ਕਲਗੀਆਂ ਵਾਲੇ ਨਾਲ ਪਿਆਰ ਨਹੀਂ ਕਰਦੇ, ਸਾਡੀ ਜਰ ਕਿਤੇ ਦਿਲ ਚੀਰ ਕੇ ਤੇ ਵੇਖ, ਤੈਨੂੰ ਥੱਲਿਓਂ ਕਲਗੀਆਂ ਵਾਲਾ ਹੀ ਨਿਕਲੇਗਾ। ਅਸੀਂ ਨਹੀਂ ਕਰਦੇ ਗੁਰੂ ਗੋਬਿੰਦ ਸਿੰਘ ਨਾਲ ਪਿਆਰ। ਸਾਡੀ ਮੜ੍ਹੀ, ਸਾਡਾ ਰੋਮ ਰੋਮ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਕਰਦਾ। ਜਿਸ ਗੁਰੂ ਗੋਬਿੰਦ ਸਿੰਘ ਦੇ ਗੁਣ ਗਾ ਕੇ ਮੈਂ 20 ਸਾਲ ਦਾ ਸਾਰੀ ਦੁਨੀਆ ਘੁੰਮ ਗਿਆ ਸੀ। ਜਿਸ ਕਲਗੀਆਂ ਵਾਲੇ ਦਾ ਨਾਂ ਲੈ ਕੇ ਸਾਡੀ ਸਵੇਰ ਹੁੰਦੀ ਸੀ, ਜਿਸ ਕਲਗੀਆਂ ਵਾਲੇ ਦਾ ਨਾਂ ਲੈ ਕੇ ਸਾਡੀ ਰਾਤ ਪੈਂਦੀ ਸੀ, ਜਿਸ ਕਲਗੀਆਂ ਵਾਲੇ ਦਾ ਨਾਂ ਲੈ ਕੇ ਅਸੀਂ ਲੱਖਾਂ ਘਰਾਂ ਚੋਂ ਨਸ਼ੇ ਕੱਢ ਦਿੱਤੇ, ਲੱਖਾਂ ਘਰ ਵਸਾ ਦਿੱਤੇ। ਮੈਨੂੰ ਕਹਿੰਦੇ ਹੋ ਇਹ ਕਲਗੀਆਂ ਵਾਲੇ ਨਾਲ ਪਿਆਰ ਨਹੀਂ ਕਰਦਾ। ਉਹ ਤੇ ਜਾਨ ਹੈ ਸਾਡੀ, ਉਹਦੇ ਤੋਂ ਬਿਨਾਂ ਤੇ ਅਸੀਂ ਪਿਆਰ ਕਰਦੇ ਹੀ ਨਹੀਂ ਕਿਸੇ। ਸਾਡੇ ਤੇ ਗੁਰੂ ਗੋਬਿੰਦ ਸਿੰਘ ਬਿਨਾਂ ਤੇ ਹੈ ਹੀ ਕੁਛ ਨਹੀਂ ਸਾਡਾ, ਉਹੀ ਹੈ ਸਾਡਾ। ਸਾਨੂੰ ਕਹਿੰਦੇ ਹੋ ਪਿਆਰ ਨਹੀਂ ਕਰਦੇ। ਆ ਹੁਣ ਮੈਂ ਈਸਾਈਆਂ ਬਾਰੇ ਖੁੱਲ੍ਹ ਕੇ ਬੋਲ ਰਿਹਾ ਨਾ, ਮੈਨੂੰ ਵੀ ਪਤਾ ਹੈ ਕਿ ਮੁਸ਼ਕਲ ਹੋ ਜਾਂਦੀ ਜਦੋਂ ਬੰਦਾ ਖੁੱਲ੍ਹ ਕੇ ਸੱਚ ਬੋਲ ਦਿੰਦਾ, ਪੰਗਾ ਖੜ੍ਹਾ ਹੋ ਜਾਂਦਾ, ਖੁੱਲ੍ਹ ਕੇ ਕੋਈ ਨਹੀਂ ਸੁਣਦਾ। ਪਰ ਅੱਜ ਦੀ ਘੜੀ ਦੇ ਵਿੱਚ ਮੈਨੂੰ ਆਪਣਿਆਂ ਨਾਲ ਲੜਨ ਤੋਂ ਪਹਿਲਾਂ ਆਹ ਵੱਡਾ ਪੰਗਾ ਜਾਪਦਾ ਵੀ ਈਸਾਈ ਆ ਜਾਣੇ ਨੇ ਯਾਰ, ਇਹਤੇ ਤੇ ਬਚਣਾ ਹੀ ਕੁਛ ਨਹੀਂ, ਇੱਥੇ ਤੇ ਈਸਾਈ ਈਸਾਈ ਹੋਣਗੇ ਇੱਦਾਂ ਤੇ ਸਾਡਾ ਤਾਂ ਕੰਮ ਹੀ ਕੁਛ ਨਹੀਂ ਰਹਿ ਜਾਣਾ। ਅਸੀਂ ਇੱਕ ਦੂਜੇ ਨਾਲ ਲੜਦੇ ਰਹਿ ਜਾਣਾ, ਈਸਾਈਆਂ ਨੇ ਕਬਜ਼ਾ ਕਰ ਜਾਣਾ ਸਾਡਾ, ਸਾਡੇ ਤੇ ਪੱਲੇ ਹੀ ਕੱਖ ਨਹੀਂ ਰਹਿਣਾ ਆਉਣ ਵਾਲੇ ਸਮੇਂ 'ਚ। ਅੱਛਾ, ਹੁਣ ਜਦੋਂ ਇਹ ਗੱਲਾਂ ਕਰਦੇ ਆ ਨਾ ਭਰਾਵੋ, ਤਕਲੀਫ ਤੇ ਹੁੰਦੀ ਹੈ, ਮੈਨੂੰ ਪਤਾ ਇਹਨਾਂ ਗੱਲਾਂ ਦੇ ਖਮਿਆਜੇ ਭੁਗਤਣੇ ਪੈਂਦੇ ਆ। ਜਦੋਂ ਬੰਦਾ ਸੱਚ ਕਹਿ ਦਿੰਦਾ ਫਿਰ ਅਗਲੇ ਤੁਹਾਡੇ ਕੰਨੀ ਤੋਪਾਂ ਕਰ ਲੈਂਦੇ ਨੇ ਸਾਰੇ। ਹੁਣ ਉਹਨਾਂ ਦੇ ਜਿਹੜੇ ਚੇਲੇ ਨੇ ਮੇਰੇ ਕੰਨੀ ਤੋਪਾਂ ਕਰ ਲੈਣਗੇ ਵੀ ਇਹ ਸਿੱਧਾ ਹੀ ਬੋਲੀ ਜਾਂਦਾ ਸਾਨੂੰ।
ਕਹਿਣਗੇ ਨਾ ਕੱਲ੍ਹ ਨੂੰ, ਕੱਲ੍ਹ ਨੂੰ ਹੀ ਪੋਸਟਾਂ ਪਾਉਣ ਲੱਗ ਜਾਣਗੇ, ਵਿਰੁੱਧ ਬੋਲਣ ਲੱਗ ਜਾਣਗੇ। ਬੰਦਿਆਂ ਨੇ ਬੋਲਣਾ ਹੀ ਹੁੰਦਾ, ਜਿਹਦੇ ਬਾਰੇ ਤੁਸੀਂ ਕਹੋਗੇ ਅਗਲਾ ਤੁਹਾਡੇ ਗਲ ਪੈ ਜਾਂਦਾ। ਇਸ ਕਰਕੇ ਕੋਈ ਕੁਝ ਕਹਿੰਦਾ ਹੀ ਨਹੀਂ। ਲੱਗੀ ਚੱਲੀ ਜਾਣ ਦਿਓ, ਚੱਲੀ ਜਾਣ ਦਿਓ, ਜਿਵੇਂ ਚੱਲ ਰਿਹਾ ਚੱਲੀ ਜਾਣ ਦਿਓ। ਪਰ ਸੱਚ ਇਹ ਹੈ ਭਰਾਵੋ ਵੀ ਇਹ ਗੱਲ ਨਹੀਂ ਚੰਗੀ ਲੱਗਦੀ। ਅਗਲੇ ਆਪਣੀ ਜਗ੍ਹਾ ਜਿੱਥੇ ਮਰਜ਼ੀ ਕਰਨ, ਪਰ ਘੱਟ ਤੋਂ ਘੱਟ ਆਪਾਂ ਵਾੜ ਲਾ ਲਓ, ਆਪਾਂ ਹੀ ਵਾੜ ਤਗੜੀ ਕਰ ਲਓ, ਜਰਾ ਕੁ ਤਗੜੇ ਹੋ ਕੇ ਕਰੀਏ ਸਾਰੇ। ਗੁਰੂ ਗੋਬਿੰਦ ਸਿੰਘ ਨਾਲ ਪਿਆਰ ਪੈ ਜਾਏਗਾ, ਕਿਉਂ ਜਾਏਗਾ ਕੋਈ ਕਿਸੇ ਪਾਸੇ? ਬਸ ਆਓ ਆਪਾਂ ਸਾਰੇ ਕੋਸ਼ਿਸ਼ ਕਰੀਏ। ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ ਜਿੰਨਾ ਜਿੱਥੋਂ।